ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰਦਾ। ਮੈਂ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਮੇਰਾ ਐਡਰੈਸ ਆ। ਸਾਹਮਣੇ ਸਕਰੀਨ ਤੇ ਝੋਟੀ ਦੇਖਦੇ ਪਏ ਆਪਾਂ, ਇਹ ਸੇਲ ਕਰਨੀ ਆ। ਦੁੱਧ ਚੋ ਕੇ ਮਿਣ ਕੇ ਦਿਖਾਵਾਂਗੇ। ਪਹਿਲਾਂ ਆਪਾਂ ਤੋਰ ਕੇ ਦਿਖਾਉਂਦੇ ਹਾਂ। ਦੇਖੋ ਬੱਚਾ ਛੱਡਿਆ ਵਾ। ਸੋ ਵੀਰੋ ਬੱਚਾ ਚੁੰਘਦੀ ਦੇਖ ਸਕਦੇ ਹੋ। ਸੋ ਦੇਖੋ ਵਧੀਆ ਬੱਚਾ ਵਗੈਰਾ ਚੜ੍ਹਦੇ। ਦੁੱਧ ਆਪਾਂ ਚੋ ਕੇ ਮਿਣ ਕੇ ਦਿਖਾਉਣਾ, ਸਾਰੀ ਡਿਟੇਲ ਦੱਸਾਂਗੇ, ਰੇਟ ਵੀ ਵੀਡੀਓ ਦੇ ਵਿੱਚ ਹੋਊਗਾ। ਸੋ ਹੁਣ ਪਸਮਾ ਕੇ ਆਪਾਂ ਤੋਰ ਕੇ ਦਿਖਾਵਾਂਗੇ। ਬੱਚਾ ਚੁੰਘਦਾ ਦੇਖੋ, ਮਗਰ ਕੱਟੀ ਆ ਫੀਮੇਲ ਕਾਫ। ਤੇ ਆਪਦੇ ਘਰੋਂ ਵੀਡੀਓ ਕਵਰ ਕਰਦੇ ਮੈਂ। 8427019817 ਮੇਰਾ ਮੋਬਾਈਲ ਨੰਬਰ ਆ। ਸੋ ਵੀਰੋ ਕੱਦ ਕਾਠ ਵਗੈਰਾ ਤੇ ਲੇਵਾ ਵਗੈਰਾ ਦੇਖੋ। ਬੱਚਾ ਲਾ ਕੇ ਹੁਣ ਆਪਣੀ ਝੋਟੀ ਪਸਮਾਈ ਵੀ ਆ। ਤੇ ਦੇਖੋ ਯਾਰ ਕੱਦ ਕਾਠ, ਬਿਊਟੀ ਵਗੈਰਾ, ਤੀਜਾ ਸੂਆ ਝੋਟੀ ਸੂਈ ਵੀ ਆ। ਸੋ ਦੇਖੋ ਲੇਵਾ ਲੂਵਾ ਤੇ ਕੱਦ ਕਾਠ ਜਿੰਦ ਜਾਨ ਬਹੁਤ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਸਿੰਗ ਮੂੰਹ ਮੱਥੇ ਦੀ ਸੋਹਣੀ ਆ। ਤੇ ਬਾਕੀ ਥਣ ਦੇਖੋ ਐ ਚਾਰੇ ਨਿਖਣਵੇਂ, ਕੱਲਾ ਕੱਲਾ ਥਣ ਬਿੱਥੀ ਤੇ ਪਿਆ ਹੈਗਾ। ਹੁਣ ਆਪਾਂ ਚੋ ਕੇ ਤੁਹਾਨੂੰ ਦਿਖਾਉਣੀ ਆ। ਸੋ ਆਹ ਦੇਖ ਸਕਦੇ ਹੋ ਥਣ ਚਾਰੇ ਬਿਲਕੁਲ ਇੱਕੋ ਜਿਹੇ ਆ। ਦੇਖ ਸਕਦੇ ਹੋ ਸਾਫ ਸੁਥਰਾ ਲੇਵਾ ਜਮਾ। ਸੋ ਲੇਵਾ ਦੇਖ ਸਕਦੇ ਹੋ ਤੇ ਥਣ ਦੇਖੋ ਚਾਰੇ ਨਿਖਣਵੇਂ ਥਣ, ਪਸਮਾ ਦੇਖ ਸਕਦੇ ਹੋ। ਹੁਣ ਆਪਾਂ ਚਵਾਈ ਸ਼ੁਰੂ ਕਰਾਂਗੇ ਜੀ। ਸੋ ਵੀਰੋ ਥਣਾਂ ਦਾ ਪਸਮਾ ਦੇਖੋ, ਚਾਰੇ ਥਣਾਂ ਦਾ ਇੱਕੋ ਜਿਹਾ। ਕੱਲ ਖਾਲੀ ਬਾਲਟੀ ਮੂੰਹ ਦੀ ਕਰਦੀ ਹੁਣ ਬਾ ਠੀਕ ਆ, ਕਰਦੇ ਚਵਾਈ ਸ਼ੁਰੂ। ਸੋ ਸ਼ਾਮ ਦਾ ਟਾਈਮ ਆ, ਆਪਾਂ ਜਿਹੜੀ ਚਵਾਈ ਕਰਦੇ ਪਏ ਆ ਸਹੀ 6 ਵੱਜ ਗਏ ਜਮਾ। ਜਿਹੜਾ ਮਰਜ਼ੀ ਵੀਰ ਆਪਦੀ 2 ਟਾਈਮ ਚੋਲੇ, 3 ਟਾਈਮ ਚੋਲੇ, ਤਸੱਲੀ ਕਰ ਲੇ। 2 ਕਿਲੋ ਦੁੱਧ ਆਪਾਂ ਘੱਟ ਹੀ ਦੱਸਾਂਗੇ, ਜਿੰਨਾ ਦੁੱਧ ਆ ਤੁਹਾਡੇ ਸਾਹਮਣੇ ਆ ਜਾਊਗਾ। ਸਵੇਰੇ ਚੋਈ ਸੀਗੀ 5:45 ਵਜੇ, 5:45 ਚੋਣ ਬਹਿ ਗਏ, 5:55 ਦੇ ਬਾਈ ਜੀ, 10 ਮਿੰਟ ਤੋਰ ਦੇ ਕਰਦੇ ਟਾਈਮ ਲੱਗ ਗਿਆ। ਤੇ ਟਾਈਮ ਤੋਂ ਟਾਈਮ ਘੜੀ ਦੇਖ ਲੈ, ਜਿਹੜਾ ਮਰਜ਼ੀ ਵੀਰ ਚੋਲੇ। ਸੂਈ ਵੀ ਹੈਗਾ ਬਾਈ ਜੀ 17 ਤਰੀਕ ਦੀ ਸ਼ਾਮ ਨੂੰ ਸੂਈ ਸੀਗੀ ਜਮਾ। ਅੱਜ ਹੋ ਗਈ 29 ਖਣੀ 30 ਤਰੀਕ, 28 ਅੱਜ 28 28 29 ਤਰੀਕ ਆ ਮੈਂ ਕਹਿੰਦਾ ਅੱਜ ਖਣੀ 28 ਖਣੀ 27। ਤੇ ਸ਼ਾਮ ਦਾ ਟਾਈਮ ਆ ਜਿਹੜੀ ਚਵਾਈ ਕਰਦੇ। ਬਾਕੀ ਧਾਰ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਮੋਟੀ ਧਾਰ। ਉਹ ਦੇਖ ਸਕਦੇ ਹੋ। ਜਿਹੜੇ ਵੀਰ ਨੇ ਲੈਣੀ ਆ ਆਪਦੀ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ। ਤੇ ਬਾਕੀ ਬੱਚਾ ਵਗੈਰਾ ਵਧੀਆ ਚੜ੍ਹਦੀ ਆ, ਕੱਟੀ ਹੈਗੀ। ਅੱਜ ਸੂਈ ਨੂੰ ਹੋ ਗਏ ਇਹਨੂੰ 12 11 ਦਿਨ, 17 ਦੀ ਸੂਈ ਤੇ 11 ਦਿਨ ਹੋ ਗਏ। ਹਾਲੇ ਮੈਲਾ ਵਗੈਰਾ ਮਾਰ ਗਈ। ਝੋਟੀ ਦੁੱਧ ਦੇ ਦੂਗੀ 16 ਕਿਲੋ 17 ਕਿਲੋ, ਪਰ ਆਪਾਂ ਉਹ 20 ਕਿਲੋ ਬਾਈ 18 ਅਸੀਂ ਚੋਇਆ, ਅਸੀਂ ਤਾਂ ਬਾਈ ਜੀ ਲੈਤੀ ਸੀਗੀ ਇਹ। ਤੇ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ, ਪਤਲੀ ਚਮੜੀ ਦੇ ਵਿੱਚ, ਕਹਿਰੀ ਹੱਡੀ ਦੀ ਝੋਟੀ, ਦੁੱਧ ਵਾਲਾ ਵੀ। ਕੋਈ ਇਹ ਨਹੀਂ ਗੱਲ ਵੀ ਜ਼ਿਆਦਾ ਚੰਮ ਜਿਹੜਾ ਵਿੱਚ ਵੀਰ ਕਹਿੰਦੇ ਕਿ ਰਾਜੀ ਹੋਵੇ ਪਲੀ ਹੋਵੇ, ਐ ਦੁੱਧ ਦੀ ਝੋਟੀ ਖਾਰ ਮੰਨਦੀ ਆ। ਪਤਲੀ ਬੂਥੀ, ਚਾਹੇ ਇੱਕ ਜਣਾ ਬੈਠੀ ਚਲੋ ਦੋ, ਜਿਹੜਾ ਮਰਜ਼ੀ ਬੰਦਾ ਬੈਠੀ ਚਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾ। ਬਦਲ ਬਦਲ ਬੈਠੀ ਚਲੋ ਚਲੇ। ਹਲੇ ਨਾੜੂ ਟੁੱਟੇ ਦਿਨ ਤਿੰਨ ਹੋਏ, ਉਹ ਦੇਖੋ ਥੋੜ੍ਹੀ ਧੁੰਨੀ ਸੁੱਜੀ ਜਿਹੀ ਪਈ ਆ, ਨਾੜੂ ਟੁੱਟ ਗਿਆ ਇਹਦਾ, ਕਿਉਂਕਿ ਸਾਡੇ ਨਾਲ ਛੱਪੜ ਬਣਿਆ ਵਾ, ਛੱਪੜ ਦੇ ਵਿੱਚ ਅਸੀਂ ਪਸ਼ੂਆਂ ਨੂੰ ਵਾੜ ਦਿੰਦੇ ਹਾਂ, ਕਟਰੂ ਵਗੈਰਾ ਸਾਰੇ ਨਾਲ ਹੀ ਹਨਾ। ਤੇ ਚੋਣ ਦੇਖੋ ਯਾਰ ਜਮਾ, ਕਿਆ ਬਾਤ ਆ। ਆਪਾਂ ਜ਼ੂਮ ਕਰਕੇ ਦਿਖਾ ਦਿੰਨੇ ਆ। ਉਹ ਦੇਖੋ ਯਾਰ ਜਮਾ ਚੋਣ ਮੋਟਾ ਚੋਣ ਆ, ਸਾਫ ਸੁਥਰਾ ਜਮਾ ਤੇ ਚੰਗਾ ਗਾੜੀ ਪਛਾੜੀ ਦਾ ਦੁੱਧ ਹੈ ਇਹਦਾ। ਤੇ ਤੀਜਾ ਸੂਆ ਮਾਲਕ ਹੈ ਦੱਸਣ ਅਨੁਸਾਰ ਸੂਈ ਪਿਆ, ਲੈਣ ਵਾਲਾ ਚਾਹੇ ਬਾਈ ਜੀ 20ਵਾਂ ਸੂਆ ਮੰਨ ਲੇ। ਸੋ ਕਹਿੰਦੇ ਨੱਚਣ ਵਾਲੇ ਦੀ ਅੱਡੀ ਨਹੀਂ ਰਹਿੰਦੀ ਤੇ ਗਾਉਣ ਵਾਲੇ ਦਾ ਮੂੰਹ, ਤੇ ਲੋਕ ਕਹਿੰਦੇ ਹੁੰਦੇ ਵੀ ਉਹ ਐਂ ਗਲਤ ਨੱਚ ਗਿਆ, ਕੋਈ ਚੰਗਾ ਕਹਿ ਗਿਆ ਹਨਾ। ਚਲੋ ਅੱਡੋ ਅੱਡੀ ਸਮਝ ਹੈਗੀ, ਆਪਣਾ ਕੰਮ ਆਪਦਾ ਫਲ, ਮਿਹਨਤ ਕਰਨੀ, ਪਰਮਾਤਮਾ ਨੇ ਫਲ ਲਾਉਣਾ ਤੇ ਲੋਕਾਂ ਨੇ ਜਿਵੇਂ ਜਿਵੇਂ ਦਿਮਾਗ ਆਪਣੇ ਹਿਸਾਬ ਨਾਲ ਦੇਖੀ ਜਾਣਾ ਜਾਣਾ। ਤੇ ਜਿਹੜਾ ਮੁੱਲ ਕਰਾਂਗੇ ਆਪਾਂ ਤਾਂ ਮੁੱਲ ਜਦੋਂ ਐਨ ਦੁੱਧ ਤੁਹਾਨੂੰ ਮਿਣ ਕੇ ਦਿਖਾਤਾ, ਉਹ ਹਿਸਾਬ ਦਾ ਤੁਹਾਨੂੰ ਰੇਟ ਕਰਾਂਗੇ ਜਮਾ। ਕੋਈ ਇਹ ਨਹੀਂ ਗੱਲ ਕੋਈ ਡੇਢ ਨਹੀਂ, ਕੋਈ ਦੋ ਨਹੀਂ। ਬਾਈ ਕਹਿੰਦੇ ਵੀ 12 ਕਿਲੋ ਬੌਲਾ ਬਾਈ ਜੀ, ਇਹਨੂੰ ਹੋ ਗਿਆ ਜੀ ਸੂਈ ਨੂੰ 10 11 ਦਿਨ। ਦੁੱਧ ਝੋਟੀ ਦਾ ਵਧੀਆ ਬਣਿਆ ਵਾ, ਹਾਲੇ ਇਹਦੇ ਵਿੱਚ 2-2.5 ਕਿਲੋ ਦੁੱਧ ਵਧਾਉਣ ਦੀ ਹੋਰ ਕਪੈਸਿਟੀ ਆ, ਕਿਉਂਕਿ ਹੁਣ ਤੁਹਾਨੂੰ ਪਤਾ ਮੱਛਰ ਦੀ ਰੁੱਤ ਆ ਗਈ ਹਨਾ, ਤੇ ਬਾਕੀ ਸਾਉਣ ਦੇ ਦਿਨ ਆ, ਹੁਣ ਮੱਛਰ ਮੱਖੀ ਬਹੁਤ ਆ। ਜੇ ਕੱਲੀ ਵਗੈਰਾ ਵਧੀਆ ਸਾਂਭਣੀ ਹੋਵੇ ਤੇ ਬਾਕੀ ਆਪਣੀ ਆਮ ਨਾਰਮਲ ਸੇਵਾ, ਜਿਹੜਾ ਆਪਾਂ ਅਚਾਰ ਪਾਉਂਦੇ ਹਾਂ, ਸੰਨੀ ਪਾਉਂਦੇ, ਹੁਣ ਹਰਾ ਵਗੈਰਾ ਵੀ ਖਤਮ ਹੋਇਆ ਵਾ, ਕਿਉਂਕਿ ਮੱਕੀ ਮੁੱਕੀ ਝੋਨਾ ਝਾਨਾ ਲੱਗ ਗਿਆ ਸਾਰਾ ਕੁਛ, ਤੇ ਕਿਹੜਾ ਤੋੜਾ ਜਿਹਾ ਪੱਠਿਆਂ ਦਾ ਪੈਂਦਾ ਹੁੰਦਾ ਵਾ। ਤੇ ਵਧੀਆ ਗਾਲਾ ਕਰਦੀ ਆ ਜਿਵੇਂ ਉਹ ਦੇਖੋ, ਭਾਵੇਂ ਧਾਰ ਤੇ ਪਸਮਾ ਲਓ ਝੋਟੀ, ਮਗਲੇ ਮਗਲੇ ਥਣਾਂ ਚੋਦੇ ਪਹਿਲਾਂ। ਸੋ ਬਾਕੀ ਜਿਹਨੇ ਵੀਰ ਨੇ ਲੈਣੀ ਆ ਆਪਦੀ ਚੋ ਕੇ ਲੈ ਕੇ ਜਾਇਓ, ਆਪਾਂ ਆਪਦੇ ਘਰੇ ਦੁੱਧ ਚਵਾ ਕੇ ਦੇਵਾਂਗੇ। ਤੁਹਾਡੇ ਘਰੇ ਜਾ ਕੇ ਬਾਈ ਜੀ ਜੇ ਪਾਈ ਆਣਾ ਦੇਵੇ, ਗੇਟੋਂ ਬਾਹਰ ਹੋ ਗਈ ਕੋਈ ਗਾਰੰਟੀ ਨਹੀਂ, ਨਾ ਤਾਂ ਗਾਰੰਟੀ ਅੱਜ ਤੱਕ ਲੈਤੀ ਆ ਤੇ ਨਾ ਬਾਈ ਜੀ ਆਪਾਂ ਗਾਰੰਟੀ ਦਿੰਨੇ ਆ ਤੇ ਨਾ ਕਿਸੇ ਤੋਂ ਗਾਰੰਟੀ ਵਾਲਾ ਪਸ਼ੂ ਲੈ ਕੇ ਆਉਂਦੇ ਆ। ਸੋ ਕਹਿੰਦਾ ਦੁੱਧ ਪੁੱਤ ਕਹਿੰਦੇ ਕਰਮਾਂ ਦੇ ਹੁੰਦੇ ਆ, ਹਾਲੀ ਦਾ ਬਾਹੇ ਤੋਂ ਪਤਾ ਲੱਗਦਾ, ਲਵੇਰੀਆ ਚੋਂ ਡੇਲੀ ਵੀਡੀਓ ਪਾਉਂਦੇ। ਚਲੋ ਮੇਰਾ ਵੀ ਕੰਮ ਆ ਬਾਈ ਜੀ, 18 ਦਿੱਤਾ ਜੀ, 20 ਦਿੱਤਾ, ਇੱਥੇ ਬਾਲਟੀ 'ਚ ਪਤਾ ਲੱਗਦਾ ਵੀ ਕਿੰਨਾ ਪੈਂਦਾ ਆ ਕੇ ਜਮਾ। ਸੋ ਇਹ ਵੀ ਆਪਾਂ ਤਾਂ ਚਵਾ ਕੇ ਦਿਖਾਉਂਦੇ ਪਏ ਆ ਵੀ ਚੰਗੀ ਝੋਟੀ ਦੁੱਧ ਤੇ ਵਧੀਆ ਚੱਲਦੀ ਪਈ ਆ। ਆਮ ਅਸੀਂ ਚੱਲ ਜੇਰ ਪੈਂਦੇ ਪਸ਼ੂ ਵੇਚੀ ਜਾਂਦੇ ਆ, ਪਤਾ ਨਹੀਂ 15 ਦਿਨ ਦੀ, 17 ਦਿਨ ਦੀ, ਗਾਹਾਂ ਦੀ ਗਾਹਾਂ ਨਾ, ਪਰ ਇੱਥੇ ਤੁਸੀਂ ਚੋ ਕੇ ਲੈ ਕੇ, ਬਹੁਤ ਵੀਰ ਕਹਿੰਦੇ ਯਾਰ ਅਸੀਂ ਪਸ਼ੂ ਚੋ ਕੇ ਲੈਣਾ ਹੈਗਾ ਜਮਾਂ। ਸੋ ਬਾਈ ਤੁਸੀਂ ਪੇਮੈਂਟ ਲਾਉਂਦੇ, ਤੁਹਾਡਾ ਫਰਜ਼ ਬਣਦਾ ਚੋਵੋ, ਤਸੱਲੀ ਕਰਦੀ ਆ, ਤਸੱਲੀ ਕਰੋ ਆਪਣੀ, ਤੇ ਜਿੰਨੀ ਚੀਜ਼ ਦਿਖਾਈ ਵੀਡੀਓ ਵਿੱਚ ਰੀਅਰ ਹੋਊਗੀ ਜਮਾਂ। ਤੇ ਬਾਕੀ ਕਹਿਰੀ ਹੱਡੀ ਦੀ ਰਾਜੀ ਸਮੀ ਭਲੀ ਵੀ, ਕੱਦ ਕਾਠ ਬਹੁਤ ਆ, ਬੱਚਾ ਮਗਰ ਕੱਟੀ। ਐਵੇਂ ਆਪਾਂ ਕਹਿਣ ਨੂੰ ਕਹਿ ਦਈਏ ਜੀ ਕੋਹੇ ਨੂਰ ਦੀ ਆ ਬਾਈ ਜੀ, ਇਹ ਮੋਦੀ ਦੇ ਡੱਕਾ ਨਹੀਂ ਪਤਾ ਜੀ ਕਾਹਦੀ ਆ, ਕੱਟੀ ਚੰਗੀ ਆ ਪਿੱਛੇ ਪਾਲਣ ਵਾਲੀ। ਬਾਕੀ ਤੁਸੀਂ ਐ ਮੰਨ ਕੇ ਚਲੋ ਤੁਸੀਂ ਯਾਰ 16 ਕਿਲੋ ਵਾਲੀ ਮੱਝ ਮੰਨ ਕੇ ਲੈ ਲਿਓ ਵੀ 15 16 ਕਿਲੋ ਵਾਲੀ ਮੱਝ ਹੈਗੀ, ਮਗਰ ਇਹਦੇ ਕੱਟੀ ਆ, ਕੱਟੀ ਪਾਲੋਗੇ ਚੰਗੀ ਤਿਆਰ ਹੋਊਗੀ ਵਧੀਆ ਮਗਰ। ਸੋ ਬਾਕੀ ਪਸਮਾ ਦੇਖੋ ਜਮਾ ਝੋਟੀ ਦਾ, ਗਰਨੇ ਵਰਗਾ ਪਸਮਾ ਜਮਾ। ਸੋ ਲੀਟਰ ਬਾਲਟੀ ਆਪਣੇ ਕੋਲੇ ਪਿਆ, ਦੁੱਧ ਮਿਣ ਕੇ ਦਿਖਾਵਾਂਗੇ ਜਮਾ ਕਿੰਨਾ ਹੈਗਾ ਲਿਆ। ਤੇ ਇੱਕ ਹੋਰ ਨਹੀਂ ਗੱਲ ਵੀ ਆਪਾਂ ਵੀਡੀਓ ਚੋ ਕੇ ਦਿਖਾ ਦਿਓ, ਜਦੋਂ ਤੁਸੀਂ ਲੈਣੀ ਆ ਆਪਦਾ ਬਾਈ ਜੀ ਲੀਟਰ ਘਰੋਂ ਲੈ ਕੇ ਆਇਓ, ਮੇਰੇ ਲੀਟਰ ਤੇ ਯਕੀਨ ਨਾ ਕਰਿਓ, ਲੀਟਰ ਭਰ ਕੇ ਮਿਣ ਕੇ ਦਿਖਾਵਾਂਗੇ ਜਮਾ ਆਪਦਾ ਹਨਾ। ਥੋੜਾ ਪੱਖਾ ਬੰਦ ਕਰਿਆ ਵਾ, ਥੋੜਾ ਮੱਛਰ ਮੱਖੀ ਹੁਣ ਬਹੁਤ ਤੰਗ ਕਰਦਾ ਹੈਗਾ।
ਤੇ ਵਰਗੇ ਗਾਲਾ ਵਗੈਰਾ ਕਰਦੀ ਦੇਖੋ ਝੋਟੀ ਜਮਾ, ਤੇ ਕੱਟੀ ਦੀ ਪਿੱਠ ਪੁੜਾ ਵੀ ਕੱਟੀ ਮੈਂ ਸਮੀ ਪਲੀ ਆ ਜਮਾ। ਤੇ ਇਹ ਦੋ ਥਣ ਆਪਾਂ ਜਗਾਉਂਦੇ ਆ ਕੱਟੀ ਨੂੰ ਜਮਾ। ਸੋ ਐਡਰੈਸ ਦੱਸ ਦਈਏ ਆਪਾਂ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, 8427019817। ਤੇ ਰੇਟ ਆਪਾਂ ਜਿਹੜਾ ਕਰਨਾ ਬਿਲਕੁਲ ਫਿਕਸ ਪ੍ਰਾਈਸ ਹੀ ਕਰਨਾ। ਰੇਟ ਇਹਦਾ ਚਾਹੇ 1.55 ਕਰਾ ਲਓ ਜੀ, 45 ਕਰਾ ਲਓ, 40 ਕਰਾ ਲਓ, ਨਹੀਂ, 1,35,000 ਰੁਪਇਆ ਮੁੱਲ ਆ ਬਾਈ ਜੀ। 1,33,000 ਦੀ ਝੋਟੀ ਦੇਵਾਂਗੇ, ਚਵਾ ਕੇ ਦੇਵਾਂਗੇ 1,33,000 ਦੀ। ਛੋੜ ਸੱਪਾ ਮਾੜਾ ਮੋਟਾ ਮਾਨਤਾਨ ਹੋ ਜਾਊਗਾ। ਐਵੇਂ ਬਾਈ 20 ਲੈ ਲਾ, 22 ਲੈ ਲਾ, ਉਹ ਬਾਈ ਜੀ ਸਵਾਦ ਲੈਣ ਵਾਲੇ ਫੋਨ ਨਾ ਲਾਉਣ ਨਾ ਬਾਈ ਜੀ, ਕਿਤੇ ਰਬੜ ਦੀਆਂ ਨਹੀਂ ਬਣਦੀਆਂ, ਇਹ ਪੈਸੇ ਲਾ ਕੇ ਲਿਆਉਣੀਆਂ ਪੈਂਦੀਆਂ ਹੈਗੀਆਂ। ਮਗਰ ਕੱਟੀ ਆ, ਜੇਰ ਧਾਰ ਸਭ ਕੁਛ ਕੰਮ ਓਕੇ ਆ, ਚਵਾ ਕੇ ਦੁੱਧ ਮਿਣ ਕੇ ਦੇਣਾਗਾ। ਸੋ ਜਿਹੜਾ ਛੋੜ ਸੱਪਾ ਹੋਣਾ ਸੌਵਾਂ 'ਚ ਮਾੜਾ ਮੋਟਾ ਹੀ ਹੋਣਾ ਇਹ। ਕੋਈ ਇਹ ਨਹੀਂ ਗੱਲ ਵੀ ਇੱਕ ਬੱਤੀ ਕਹਿੰਦਾ ਤੇ ਵੀਰ ਕਹੇ ਬਾਈ ਜੀ ਇੱਕ 20 ਲੈਣਾ, ਇੱਕ 10 ਲੈਣਾ, ਲੱਖ ਲੈਣਾ, ਬਾਈ ਜੀ ਉਹ ਫਾਇਦਾ ਕੋਈ ਨਹੀਂ ਗੱਲਾਂ ਦਾ। ਠੀਕ ਆ, ਥੋੜਾ ਘਣਾ ਚਲੋ ਆਏ ਗਏ ਤਾਂ ਮੂੰਹੋਂ ਮੰਗੀ ਕਹਿੰਦੇ ਮੌਤ ਨਹੀਂ ਮਿਲਦੀ, ਮੰਗਣ ਨੂੰ ਮੈਂ ਤਾਂ ਡੇਢ ਮੰਗ ਲੈਂਦਾ। ਸੋ ਘਰੇਲੂ ਬੰਦੇ ਜਿਹੜੇ ਕੋਲ ਹੁੰਦੇ ਆ ਵੀਰ, ਉਹ ਵੀ ਇਹਦਾ ਮੰਨ ਕੇ ਚਲੋ ਵੀ ਡੇਢ ਮੰਗਦੇ, ਦੋ ਮੰਗਦੇ, ਹਨਾ। ਸੋ ਰੋਜ਼ ਆਪਾਂ ਵੀਡੀਓ ਪਾਉਂਦੇ, ਮੁੱਲ ਬਾਈ ਜੀ 2 ਲੱਖ ਹੁੰਦਾ, ਕਹਿੰਦੇ ਫੋਨ ਤੇ ਮੁੱਲ ਕਰ ਲਓ 3 ਲੱਖ। ਉਹ ਕਾਰਨ ਕਿ ਜੇ ਘਰੇਲੂ ਬੰਦੇ ਦਾ 100 ਪਸ਼ੂ ਵਿਕਾਊ, ਉਹਦੇ ਵਿੱਚੋਂ ਬਾਈ ਜੀ ਸਿਰਫ 20 ਤੋਂ 22 ਵਿਕਣੇ ਹੁੰਦੇ ਆ। ਬਾਈ ਜੀ ਵੀਰ ਕਹਿੰਦਾ ਦੇਖ ਲੈਂਦੇ ਵੀ ਕਿੰਨੇ ਕੁ ਦੀ ਵਿਕਦੀ ਹੈ, ਜਿਹਦਾ ਵੀ ਚੰਗੇ ਰੁਪਈਏ ਕੋਈ ਦਿੰਦਾ ਹੋਇਆ ਵੇਚ ਦਾਂਗੇ। ਜਿਵੇਂ ਕਹਿੰਦੇ ਅੱਛਾ ਗ੍ਰਾਹਕ ਆਏਗਾ, ਅੱਛੇ ਗ੍ਰਾਹਕ ਦਾ ਮਤਲਬ ਵੀ ਜੇ ਤਾਂ ਕਮਲਾ ਆ ਗਿਆ ਦੇ ਦਾਂਗੇ, ਜੇ ਸਿਆਣਾ ਆ ਗਿਆ ਭਾਈ ਜਿਹੜਾ ਲੱਖ ਲਾਉਣ ਵਾਲਾ ਉਹ ਨਹੀਂ ਦੇਣੀ ਆਪਾਂ, ਹਨਾ। ਸੋ ਆਪਾਂ ਤਾਂ ਬਾਈ ਜੀ ਚੀਜ਼ ਵੇਚਣੀ ਆ, ਚੋ ਕੇ ਤੁਹਾਨੂੰ ਦਿਖਾਉਂਦੇ ਪਏ ਆ ਜਮਾਂ, ਦੁੱਧ ਮਿਣ ਕੇ ਦਿਖਾਵਾਂਗੇ ਜਿੰਨਾ ਵੀ ਹੋਇਆ ਸਾਹਮਣੇ ਤੁਹਾਡੇ, ਚਾਹੇ ਨਿਬੜ ਜੇ 14 ਨਿਬੜ ਜੇ, ਚਾਹੇ 6 ਨਿਬੜ ਜੇ, 12 ਨਿਬੜ ਜੇ, ਜੋ ਵੀ ਤੁਹਾਡੇ ਸਾਹਮਣੇ ਹੈਗਾ। ਪਰ ਦੁੱਧ ਇਹਦੇ ਥੱਲੇ 12 ਤੋਂ ਲੈ ਕੇ 14 ਲੀਟਰ ਦੇ ਵਿੱਚ ਵਿੱਚ ਹਾਜ਼ਰ ਆ। ਪਾਈਆ ਖੰਡ ਇੱਧਰ ਉੱਧਰ ਹੋ ਸਕਦਾ, ਪਰ ਜਿਹਨੇ ਵੀਰ ਨੇ ਲੈਣੀ ਆ ਉਹ ਬੇਸ਼ੱਕ 12.5 13 ਮੰਨ ਕੇ ਲੈ ਲਵੇ, ਕਿਉਂਕਿ ਪਸ਼ੂ ਹੱਥ ਦਾ ਕਰਜੇ ਮਾੜਾ ਮੋਟਾ ਪਾਈਆ ਖੰਡ ਬਾਈ ਜੀ ਮੱਛਰ ਮੁੱਛਰ ਦੀ ਰੁੱਤ ਆ, ਇੱਧਰ ਉੱਧਰ ਹੋ ਜਾਂਦਾ, ਹਨਾ। ਤੇ 1,33,000 ਰੁਪਇਆ ਬਸ ਮੁੱਕਦੀ ਜੀ ਗੱਲ, 1,30,000 ਦੀ ਝੋਟੀ ਆਪਾਂ ਦੇਣੀ ਹੈ ਜਮ।
ਸੋ ਵਿੱਚ ਕਹਿੰਦੇ 35 ਕਹਿੰਦਾ ਬਾਈ ਜੁੱਤੀ, 1 ਲੱਖ 30 ਦੇ ਵਿੱਚੋਂ ਛੋੜ ਕਰਾਂਗੇ। ਕੱਦ ਆ ਕੇ ਮਿਲਦੇ ਨਾਲ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਜਿਹੜਾ ਮਰਜ਼ੀ ਕੇਲਿਆਂ ਛਿਲਕੇ ਛੱਡਦੇ ਉਹ ਵੀ ਖਾ ਜੂਗੀ। ਐ ਖਾਣ ਪੀਣ ਨੂੰ ਪੂਰੀ ਖੁੱਲੀ ਆ, ਵਧੀਆ ਗਾਲਾਂ ਕਰਦੀ ਆ। ਸੋ ਦੇਖੋ ਪਸ਼ੂ ਚੋਣ ਲੱਗੇ ਗਾਲੀ ਕਰਨ ਲੱਗ ਜੇ ਤਾਂ ਸਵਾਦ ਵਾਲੀ ਗੱਲ ਹੀ ਹੈ ਜਮਾ। ਤੇ ਬਾਕੀ ਹਾਲੇ ਜੇ ਮੈਲਾ ਮੂਲਾ ਮਾਰ ਗਈ ਦੁੱਧ ਬਾਈ ਜੀ ਝੋਟੀ ਵਧੂਗੀ। ਮੈਂ ਕਹਿੰਦਾ 20 ਕਿਲੋ ਬਾਈ ਜੀ ਨਹੀਂ ਦਿੰਦੀ, ਜਾਂ ਛੋਲਿਆਂ ਦੇ ਵਿੱਚ ਖੜਾ ਦੋ, 20 ਲੀਟਰ 'ਚ ਬੰਨ ਲਓ ਜਾ ਕੇ। ਤੇ ਹੁਣ ਆਪਣੇ ਜਿਹੜਾ ਨਾਰਮਲ ਚਿੱਟਾ ਦਾਣਾ ਤੇ ਮੈਂ ਜਿਹੜੀ ਵਰਤਦਾ ਸੀਸ ਫੀਡ ਹੀ ਵਰਤਦੇ ਆਪਾਂ ਨਾਰਮਲ ਜਿਹੜੀ ਆਮ ਪਾਉਂਦੇ ਆ ਸੰਨੀ ਦਾਣਾ, ਉਸ ਚੀਜ਼ ਤੇ ਆ, ਕੋਈ ਲਹਿਦਾ ਨਹੀਂ ਸਾਂਭੀ ਵੀ ਇਹ। ਬਾਕੀ ਮੱਛਰ ਮੱਕੀ ਦੀ ਰੁੱਤ ਆ, 1,30,000 ਰੁਪਏ ਦੀ। ਸੋ ਫੋਨ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹਨੇ ਲੈਣੀ ਉਹ ਬੰਦਾ ਲੈ ਵਿੱਚ ਵੀਰ ਸਵਾਦ ਲੈਣ ਵਾਲੇ ਹਨਾ। ਤੇ ਸੋ ਨਿੱਤ ਆਪਣਾ ਵੀਡੀਓ ਪਾਉਣ ਦਾ ਕੰਮ ਆ, ਨਾਲ ਕੱਟੀਆਂ ਦਾ ਕੰਮ ਆ। ਸੋ ਵਿੱਚ ਵੀਰ ਫੋਨ ਹੈ ਬਾਈ ਕਿਹੜਾ ਪਿੰਡ ਆ? ਦੀਪਗੜ੍ਹ ਬੱਸ ਰੋਟੀ ਪਿੰਡ ਬਾਈ ਜੀ, ਐਡਰੈਸ ਸਾਰਾ ਦੱਸਿਆ ਹੁੰਦਾ ਸਾਰੀ ਵੀਡੀਓ ਵੀ ਜਿਹੜੇ ਵੀਰ ਨੇ ਪਸ਼ੂ ਖਰੀਦਣਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਦੇਖੋ, ਕੱਲੀ ਕੱਲੀ ਆਪਦੀ ਤੁਸੀਂ ਧਾਰ ਦੇਖ ਲਓ, ਫਿਰ ਚੰਗੀ ਲੱਗਦੀ ਹੈ ਰਾਇ ਕਰਕੇ ਫਿਰ ਸੌਦਾ ਕਰੋ, ਸਾਈ ਪਾ ਕੇ ਆਇਓ ਜੋ ਆਪਦੀ ਚੋਲੋ ਇੱਥੇ ਆ ਕੇ। ਸੋ ਲੇਵਾ ਦੇਖੋ ਜਮਾ ਐਨ ਨਿੰਬੂ ਵਾਂਗੂ ਝਾੜ ਦਿੰਦੀ ਆ। ਹੁਣ ਵਿੱਚ ਵੀਰ ਕਹਿਣਗੇ ਬਾਈ ਦੁੱਧ ਮਿਣ ਕੇ ਲੈਣਾ ਜੀ, 2 ਮਹੀਨੇ ਸੂਈ ਵੀ, 3 ਮਹੀਨੇ ਸੂਈ ਵੀ ਆ, 17 ਤਰੀਕ ਦੀ ਬਾਈ ਜੀ ਸੂਈ ਵੀ ਆ, ਮਗਰ ਇਹਦੇ ਕੱਟੀ ਆ, ਪਤਾ ਨਹੀਂ ਕਿਹੜੇ ਦੀ ਆ, ਬਾਂਦਰ ਦੀ ਆ ਕਿ ਮੋਦੀ ਦੀ ਆ। ਤੇ ਦੁੱਧ ਤੁਹਾਨੂੰ ਮਿਣ ਕੇ ਦਿਖਾ ਦੇਣਾ, ਜਿੰਨਾ ਮਰਜ਼ੀ ਹੋ ਜੇ, 6 ਹੋ ਜੇ, 7 ਹੋ ਜੇ, 8 ਹੋ ਜੇ, ਕੁਛ ਵੀ ਹੋ ਜੇ ਹਨਾ। ਪਰ ਹੁਣ ਡੇਲੀ ਰੂਟੀਨ ਦੇ ਵਿੱਚ ਜਿਹੜੀ ਹੁਣ ਚੱਲੀ ਹੈਗੀ 5-4 ਦਿਨਾਂ ਦੀ ਝੋਟੀ ਦੁੱਧ ਤੇ ਚੱਲੀ ਹੈਗੀ, ਕਿਉਂਕਿ ਆਪਾਂ ਨੂੰ ਪਤਾ ਇਹ ਪਸ਼ੂ ਵੀ ਘੱਟੋ ਘੱਟ 10 ਦਿਨਾਂ ਤੋਂ ਬਾਅਦ ਦੁੱਧ ਸ਼ੁਰੂ ਹੁੰਦਾ। ਹਾਲੇ ਇਹਦੀ 20 ਦਿਨ ਕਪੈਸਿਟੀ ਦੁੱਧ ਵਧਣ ਦੀ ਹੋਰ ਪਈ ਆ। ਜਦੋਂ ਮੂਹਰੇ ਮੰਨ ਕੇ ਚਲੋ ਵੀ ਭਾਦੋ ਨਾ ਕਿ ਮੱਛਰ ਮੁੱਛਰ ਮੱਕੜੀ ਜਾਲਾ ਪਾਲਿਆ, ਦੁੱਧ ਕੁਛ ਨਾ ਕੁਛ ਹੋਰ ਵੱਧ ਜੂਗੀ ਝੋਟੀ ਇਹ। ਤੇ ਬਾਕੀ ਲੰਬਾ ਟਾਈਮ ਇਹਨੇ ਦੁੱਧ ਦਿੱਤਾ, ਪੂਰੀ ਸਹਿਤੀ ਹੈ ਜਮਾ। ਆਪਣੇ ਕੋਲ ਇਹ ਆਈ ਸੀਗੀ ਤੋਕੜ ਗੱਭਣ ਆਈਆਂ ਸੀ, ਆਪਾਂ ਪਤਾ ਜੀ ਵੀਡੀਓ ਵੀ ਚੈਨਲ ਤੇ ਪਾਈ ਵੀ ਆ। ਆਪਾਂ ਤੋਕੜਾ ਗੱਭਣਾ 5 ਖਰੀਦਿਆ ਸੀ ਹਰਿਆਣੇ ਵਾਲੇ ਝੋਟੀਆਂ, ਇਹ ਚੈਨਲ ਤੇ ਵੀਡੀਓ ਵੀ ਪਈ ਆ ਜਿੱਥੋਂ ਆਈਆਂ। ਵੀਰ ਕਹਿੰਦੇ 17 18, ਪਰ ਆਪਾਂ ਕਹਿੰਦੇ ਵੀ ਤੁਸੀਂ 15 16 ਕਿਲੋ ਮੰਨ ਕੇ ਬਾਈ ਜੀ ਮੱਝ ਲੈ ਲਿਓ, ਬਰੀਡ ਤਿਆਰ ਕਰਨੀ ਹੈ ਚੰਗੀ, ਤੁਹਾਡੇ ਘਰੇ ਠੰਡੀ ਸ਼ਾਂਤ ਸੁਭਾਅ ਦੀ ਝੋਟੀ ਜਾ ਵੜੂ। ਤਿੰਨ ਚੀਜ਼ਾਂ ਜਾਣਗੀਆਂ, ਦੋ ਪਸ਼ੂ ਜਾਣਗੇ ਮਗਰ ਕੱਟੀ ਗੜਾਸੇ ਵਰਗੀ ਕੱਟੀ ਆ ਮਗਰ। ਤੈਂ ਲੇਵਾ ਦੇਖੋ ਜਮਾਂ ਨਿੰਬੂ ਝਾੜਤਾ। ਸੋ ਸਹੀ ਜਮਾ ਮੰਨ ਕੇ ਚਲੋ ਵੀ 6:05-7 ਮਿੰਟ ਹੋ ਗਏ, ਝੋਟੀ ਖਾਲੀ ਕਰਤੀ ਨਿੰਬੂ ਵਾਂਗੂ ਜਮਾ। ਲੈ ਵੀ ਚੱਕ ਲਿਆ ਜਾ, ਰੱਖ ਲੈ ਇੱਥੇ ਬਾਲਟੀ ਆ ਦੂਜੀ ਬਾਲਟੀ ਖਾਲੀ ਕਰ ਦੇ ਮੂਧੀ ਜਮਾ। ਨਾਲ ਲੀਟਰ ਵੀ ਮੂਧਾ ਕਰ, ਲੀਟਰ ਵੀ ਮੂਧਾ ਕਰ ਦੇ। ਵੈਸ ਲਾਲਾ ਬਾਲਟੀ ਉਹ ਤਾਂ ਫੈਟ ਲਾ ਮਾੜਾ ਜਾ, ਲੀਟਰ ਉਰੇ ਫੜਾ ਦੇ ਮੈਨੂੰ, ਇਸ ਬਾਲਟੀ 'ਚ ਗੋਡਾ ਨਾ ਵੱਜੇ। ਸੋ ਵਿੱਚ ਵੀਰ ਕਹਿੰਦੇ ਝੱਗ ਮਿਣਤੀ, ਆਪਾਂ ਦੁੱਧ ਫੈਂਟ ਕੇ ਦਿਖਾਵਾਂਗੇ ਜਮਾ ਤੁਹਾਨੂੰ। ਦੇਖੀ ਦੇਖੀ ਦੇਖੀ, ਥੱਲੇ ਨੂੰ ਕਰ ਲਾ ਬਾਲਟੀ, ਕੋਈ ਨਾ ਉੱਡਦਾ ਹਵਾ ਨਾ। ਸੋ ਵੱਡੀ ਬਾਲਟੀ ਸੀ ਪਲਾਜੋ ਵਾਲੀ ਜੀ ਚ ਆਪਾਂ ਚੋਇਆ, ਬਸ ਉਹਨਾਂ ਬਾਲਟੀ ਨਾਲ ਲਾ ਲਾ। ਆ ਦੇਖੋ ਬਾਈ ਜੀ ਲੀਟਰ ਖਾਲੀ, ਚੱਕ ਭਰ ਭਰ ਪਾਈ ਚੱਲਣ ਨਾਲ। ਕੁੰਡਾ ਪਰੇ ਕਰ ਲਈ, ਕੁੰਡਾ ਦੂਜੇ ਪਾਸੇ, ਬਾਲਟੀ ਦਾ ਕੁੰਡਾ ਕੱਢ ਲਾ ਉਧਰ। ਇੱਕ ਪਾਈ ਚੱਲ।
ਦੋ, ਤਿੰਨ, ਪਰ ਪਰ ਪਾ ਪੂਰੇ, ਚਾਰ, ਪੰਜ, ਪੰਜ, ਸਾਡੀ ਚੱਕ ਲਾ, ਛੇ, ਪਾ ਦੇ ਪਾ ਦੇ ਪਾ ਦੇ, ਸੱਤ। ਸੋ 7 ਲੀਟਰ ਦੁੱਧ ਦੇ ਆ, ਪਰ ਜਿਹੜੇ ਵੀਰ ਨੇ ਲੈਣੇ ਆ ਤੁਸੀਂ ਆਪਦਾ ਬਾਈ ਜੀ 12 ਮੰਨ ਕੇ ਹੀ ਲਿਓ ਜਮਾ। 14 ਲੀਟਰ ਦੁੱਧ ਆ ਝੋਟੀ ਥੱਲੇ, ਪਰ ਤੁਸੀਂ 12 ਮੰਨ ਲਿਓ, 13 ਮੰਨ ਲਿਓ। 1,30,000 ਚੋਂ ਮਾਨਤਾਨ ਕਰ ਦਾਂਗੇ। ਬੂਟੇ ਹੱਕੀ ਝੋਟੀ ਪਰ ਨੂੰ ਮੜੀ। ਸੋ ਆ ਪਿਆ ਦੁੱਧ 7 ਲੀਟਰ ਟਾਈਮ ਦੇ ਮਿਣਤੇ ਆਪਾਂ। ਸੋ ਆ ਦੇਖੋ ਲੇਵਾ ਜਮਾ ਨਿੰਬੂ ਵਾਂਗੂ ਝਾੜਦਾ, ਭਾਵੇਂ ਦੁਬਾਰੇ ਬਹਿ ਜਾਓ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਮੜੇ ਨਾਲ ਖੜੀ ਇਹਦੇ। ਸੋ ਕੱਦ ਦਾ ਅੰਦਾਜ਼ਾ ਦੇਖੋ ਯਾਰ, ਜਮਾ ਐ ਫੁੱਲ ਵੱਡੇ ਕੱਦ ਵਿੱਚ 1 ਲੱਖ ਬਾਈ ਜੀ 30,000 ਦੀ ਝੋਟੀ ਆਪਾਂ ਦੇਣੀ ਆ। ਸੋ ਆ ਦੇਖੋ, ਤੇ ਜਿੱਦਾਂ ਮਰਜ਼ੀ ਬੈਠੀ ਚੱਲੋ ਯਾਰ, ਗੱਲ ਹੀ ਕੋਈ ਨਹੀਂ ਜਮਾ। ਆ ਦੇਖੋ ਦੁਬਾਰੇ ਬਹਿ ਗਿਆ ਲੈ ਮੈਂ, ਇਹ ਨਹੀਂ ਗੱਲ ਵੀ ਧਾਰ ਚੋਲੀ ਮੁੜ ਕੇ ਬਾਲਟੀ ਖੜ ਕੇ ਰਿੰਗਣ ਲੱਗ ਜਾਂਦੀ ਹੈ। ਸੋ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣੇ, ਚੈਨਲ ਨੂੰ ਪਿਆਰ ਦੇ ਲਈ ਤਹਿ ਦਿਲ ਤੋਂ।